ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਤਲਵੰਡੀ ਸਾਬੋ ਤੇ ਇੱਥੇ ਤੁਹਾਨੂੰ ਪੁੱਤ ਜੱਟਾਂ ਦੇ ਫਿਲਮ ਦੀ ਜਿਹੜੀ ਸ਼ੂਟਿੰਗ ਦੀ ਲੋਕੇਸ਼ਨ ਆ, ਉਸ ਦਾ ਦੂਸਰਾ ਭਾਗ ਦਿਖਾਵਾਂਗੇ। ਤੇ ਦੋਸਤੋ, ਪੁੱਤ ਜੱਟਾਂ ਦੇ ਫਿਲਮ ਦਾ ਜਿਹੜਾ ਟਾਈਟਲ ਗੀਤ ਸੀ, ਉਸ ਦੀ ਸ਼ੂਟਿੰਗ ਇੱਥੇ ਤਲਵੰਡੀ ਸਾਬੋ ਹੋਈ ਸੀ। ਇਹ ਦੋਸਤੋ ਜਿਹੜਾ ਗੇਟ ਬਣਿਆ ਹੋਇਆ ਹੈ ਤਖਤ ਸ੍ਰੀ ਦਮਦਮਾ ਸਾਹਿਬ, ਜਦੋਂ ਆਪਾਂ ਗੁਰਦੁਆਰਾ ਸਾਹਿਬ ਨੂੰ ਜਾਂਦੇ ਹਾਂ ਤਾਂ ਉਸ ਦਾ ਮੁੱਖ ਗੇਟ ਆ, ਤੇ ਇਸ ਗੇਟ ਦੇ ਅੱਗੇ ਪੁੱਤ ਜੱਟਾਂ ਦੇ ਫਿਲਮ ਦਾ ਜਿਹੜਾ ਗੀਤ ਆ ਉਹ ਫਿਲਮਾਇਆ ਗਿਆ ਸੀ। ਤੁਸੀਂ ਵੀਡੀਓ ਦੇ ਵਿੱਚ ਨਾਲ ਸਕਰੀਨਸ਼ਾਟ ਤੇ ਵੀ ਦੇਖ ਰਹੇ ਹੋ। ਇਹੀ ਉਹੀ ਲੋਕੇਸ਼ਨ ਆ ਜਿੱਥੇ ਸਟਾਰਟਿੰਗ ਦੇ ਵਿੱਚ ਆ ਜਿਹੜੇ ਕੋਈ ਸੀਨ ਇੱਥੋਂ ਦੇ ਫਿਲਮਾਏ ਗਏ ਸੀ, ਕਿਉਂਕਿ ਪੁੱਤ ਜੱਟਾਂ ਦੇ ਜਿਹੜਾ ਫਿਲਮ ਦਾ ਟਾਈਟਲ ਟਰੈਕ ਸੀ ਤੇ ਉਸ ਦੀ ਕਾਫੀ ਜ਼ਿਆਦਾ ਜਿਹੜੀ ਸ਼ੂਟਿੰਗ ਆ ਲਗਭਗ ਉਹ ਤਲਵੰਡੀ ਸਾਬੋ ਹੀ ਹੋਈ ਸੀ। ਇਸ ਤੋਂ ਇਲਾਵਾ ਇਹ ਜਿਹੜਾ ਰਾਮਾ ਮੰਡੀ ਨੂੰ ਬਾਈਪਾਸ ਜਾਂਦਾ ਹੈ, ਇਹ ਨਹਿਰ ਦੇ ਨਾਲ ਨਾਲ ਵੀ ਸੀਨ ਫਿਲਮਾਏ ਗਏ ਸੀ। ਬੇਸ਼ੱਕ ਉਸ ਸਮੇਂ ਜਿਹੜੀ ਇਹ ਨਹਿਰ ਆ ਉਹ ਕੱਚੀ ਸੀ ਤੇ ਇੱਥੇ ਇਹ ਸੜਕ ਵੀ ਨਹੀਂ ਸੀ ਹੁੰਦੀ, ਤੇ ਇਹਦੀ ਜਿਹੜੀ ਪਟੜੀ ਸੀ, ਪਟੜੀ ਦੇ ਦੋਨਾਂ ਪਾਸੇ ਦੋਸਤੋ ਇੱਥੇ ਗੀਤ ਦੀ ਜਿਹੜੀ ਸ਼ੂਟਿੰਗ ਕੀਤੀ ਗਈ ਸੀ। ਤੁਸੀਂ ਇਹ ਨਾਲ ਨਾਲ ਸਕਰੀਨਸ਼ਾਟ ਵੀ ਦੇਖ ਰਹੇ ਹੋ। ਤੇ ਇਹ ਪੁੱਤ ਜੱਟਾਂ ਦੇ ਜਿਹੜਾ ਫਿਲਮ ਦਾ ਮੁੱਖ ਟਾਈਟਲ ਟਰੈਕ ਸੀ ਦੋਸਤੋ, ਇਹ ਸੁਰਿੰਦਰ ਸ਼ਿੰਦਾ, ਕੁਲਦੀਪ ਪਾਰਸ, ਪਾਲ ਦੱਤਵਾਲਾ ਤੇ ਅਮਰ ਸਿੰਘ ਚਮਕੀਲਾ ਜੀ ਦੀ ਆਵਾਜ਼ ਦੇ ਵਿੱਚ ਬੜਾ ਖੂਬਸੂਰਤ ਇਹ ਜਿਹੜਾ ਗੀਤ ਸੀ ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ। ਦੋਸਤੋ, ਇਹਦੀ ਜਿਹੜੀ ਸ਼ੂਟਿੰਗ ਲੋਕੇਸ਼ਨ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਦੋਸਤੋ, ਇਸ ਫਿਲਮ ਦੇ ਕੁਝ ਕਿਰਦਾਰਾਂ ਦੀ ਗੱਲ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ, ਤੇ ਇਸ ਫਿਲਮ ਦੇ ਵਿੱਚ ਜਿਹੜਾ ਖਲਨਾਇਕ ਦਾ ਰੋਲ ਅਦਾ ਕੀਤਾ ਸੀ ਪ੍ਰਕਾਸ਼ ਗਿੱਲ ਜੀ ਨੇ ਕੀਤਾ ਸੀ ਜਗੀਰੇ ਦੇ ਨਾਮ ਤੋਂ, ਤੇ ਬੜਾ ਜ਼ਬਰਦਸਤ ਰੋਲ ਸੀ ਇਸ ਫਿਲਮ ਦੇ ਵਿੱਚ, ਤੇ ਹਰ ਇੱਕ ਬੰਦੇ ਨੂੰ ਯਾਦ ਆ ਉਹ ਰੋਲ, ਤੇ ਉਸ ਰੋਲ ਨੇ ਇਸ ਫਿਲਮ ਦੇ ਵਿੱਚ ਇੱਕ ਵੱਖਰੀ ਜਾਨ ਪਾਈ ਸੀ। ਤੇ ਪਿਛਲੀ ਵੀਡੀਓ 'ਚ ਬਹੁਤ ਸਾਰੇ ਦੋਸਤਾਂ ਨੇ ਕਮੈਂਟ ਕੀਤੇ ਸੀ ਕਿ ਤੁਸੀਂ ਉਹਨਾਂ ਦਾ ਨਾਮ ਨਹੀਂ ਲਿਆ। ਤਾਂ ਦੋਸਤੋ, ਕੁਝ ਫਿਲਮ ਦੇ ਸ਼ਾਇਦ ਜਿਹੜੇ ਸ਼ੂਟਿੰਗ ਇਸ ਨਹਿਰ ਤੇ ਵੀ ਹੋਈ ਹੈ, ਇਹ ਭਾਗੀ ਬਾਂਦਰ ਵਾਲੀ ਨਹਿਰ ਆ, ਤੇ ਇਸ ਦੇ ਵੀ ਨਾਲ ਸਕਰੀਨਸ਼ਾਟ ਮੈਂ ਸਾਂਝੇ ਕਰ ਰਿਹਾ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਲਗਭਗ ਚਾਲੀ ਸਾਲ ਪੁਰਾਣੀਆਂ ਜਿਹੜੀਆਂ ਲੋਕੇਸ਼ਨਾਂ ਨੇ ਜਿਹੜੀਆਂ ਅੱਜ ਆਪਾਂ ਕਵਰ ਕਰਕੇ ਤੁਹਾਨੂੰ ਆਪਣੇ ਇਸ ਚੈਨਲ ਦੇ ਰਾਹੀਂ ਦਿਖਾ ਰਹੇ ਹਾਂ। ਤੇ ਅਗਲੇ ਦੋਸਤੋ ਜਿਹੜੀ ਲੜੀ ਆ ਉਸ ਦੇ ਵਿੱਚ ਆਪਾਂ ਜਿਹੜੀ ਪਿੰਡ ਚੂੜ ਚਾਕੜ ਦੇ ਵਿੱਚ ਇਸ ਦੀ ਸ਼ੂਟਿੰਗ ਹੋਈ ਸੀ ਤੇ ਮਾਣੀ ਖੜਾ ਦੇ ਵਿੱਚ ਹੋਈ ਸੀ, ਉਹ ਵੀ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ। ਧੰਨਵਾਦ।
ਜੱਟਾਂ ਦੇ ਬੁਲਾਉਂਦੇ ਬੱਕਰੇ, ਮੋਢਿਆਂ ਤੇ ਡਾਂਗਾ ਧਰੀਆਂ ਵੀ ਕੈਂਠੇ ਸੋਨੇ ਦੇ।